ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੌਮ ਦਾ ਕਰਜ਼ਾ ਉਤਾਰਨਾ ਹੈ ਦਿੱਲੀ ਧਮਾਕੇ ਦੀ ਮੈਡਮ ਸਰਜਨ, ਖੁੱਲ੍ਹਿਆ ਡੀ ਸਿਕਸ ਮਿਸ਼ਨ ਦਾ ਵੱਡਾ ਰਾਜ਼। ਦਿੱਲੀ ਵਿੱਚ ਦਸ ਨਵੰਬਰ ਨੂੰ ਹੋਏ ਕਾਰ ਬੰਬ ਧਮਾਕਿਆਂ ਦੀ ਜਾਂਚ ਨੇ ਇੱਕ ਹੈਰਾਨੀਜਨਕ ਮੋੜ ਲਿਆ ਹੈ। ਏਜੰਸੀਆਂ ਦਾ ਦਾਅਵਾ ਹੈ ਕਿ ਇੱਕ ਕੈਂਪਸ ਡਾਕਟਰ, ਜਿਸ ਨੂੰ ਮੋਡਿਊਲ ਵਿੱਚ ਮੈਡਮ ਸਰਜਨ ਵਜੋਂ ਜਾਣਿਆ ਜਾਂਦਾ ਹੈ, ਇਸ ਸਾਜ਼ਿਸ਼ ਦੇ ਪਿੱਛੇ ਸੀ। ਉਸ ਦਾ ਨਾਂ ਡਾਕਟਰ ਸ਼ਾਹੀਨ ਸ਼ਾਹਾਦ ਹੈ। ਜਾਂਚਕਰਤਾਵਾਂ ਦੇ ਅਨੁਸਾਰ ਉਹ ਕਈ ਸਾਲਾਂ ਤੋਂ ਇੱਕ ਗੁਪਤ ਜੈਸ਼-ਏ-ਮੁਹੰਮਦ ਨੈੱਟਵਰਕ ਨਾਲ ਜੁੜੀ ਹੋਈ ਸੀ। ਜਾਂਚ ਟੀਮ ਨੇ ਰਿਪੋਰਟ ਦਿੱਤੀ ਹੈ ਕਿ ਸ਼ਾਹੀਨ ਸ਼ਾਹਿਦ ਨੂੰ ਫਰੀਦਾਬਾਦ ਵਿੱਚ ਗ੍ਰਿਫ਼ਤਾਰ ਕੀਤਾ ਗਿਆ ਸੀ। ਡਿਜੀਟਲ ਸਬੂਤ, ਹੱਥ ਲਿਖਤ ਡਾਇਰੀਆਂ ਅਤੇ ਯੋਜਨਾਬੰਦੀ ਨੋਟ ਬਰਾਮਦ ਕੀਤੇ ਗਏ ਹਨ, ਜੋ ਡੀ ਸਿਕਸ ਮਿਸ਼ਨ ਦਾ ਹਵਾਲਾ ਦਿੰਦੇ ਹਨ। ਇਸ 'ਤੇ ਛੇ ਨਵੰਬਰ ਦਸੰਬਰ ਨੂੰ ਇੱਕ ਵੱਡੇ ਹਮਲੇ ਦੀ ਯੋਜਨਾ ਹੋਣ ਦਾ ਦੋਸ਼ ਲਗਾਇਆ ਗਿਆ ਸੀ, ਜਿਸ ਨੂੰ ਬਾਬਰੀ ਮਸਜਿਦ ਢਾਹੁਣ ਦਾ ਬਦਲਾ ਦੱਸਿਆ ਗਿਆ ਸੀ। ਇਹਨਾਂ ਦਸਤਾਵੇਜ਼ਾਂ ਵਿੱਚ ਟੀਚਾ ਸੂਚੀਆਂ, ਭਰਤੀ ਦੇ ਤਰੀਕੇ, ਫੰਡਿੰਗ ਗਣਨਾਵਾਂ ਅਤੇ ਸੁਰੱਖਿਅਤ ਸੰਚਾਰ ਲਈ ਨਿਯਮ ਸ਼ਾਮਲ ਹਨ। ਦੋ ਕਸ਼ਮੀਰੀ ਡਾਕਟਰ ਮੁਜ਼ੱਮਿਲ ਅਹਿਮਦ ਗਨਾਈ ਅਤੇ ਉਮਰ ਉਨ ਨਬੀ ਨੂੰ ਵੀ ਇਸ ਮੋਡਿਊਲ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ। ਏਜੰਸੀਆਂ ਨੇ ਲਗਭਗ ਵੀਹ ਲੱਖ ਰੁਪਏ ਦੀ ਹਵਾਲਾ ਫੰਡਿੰਗ ਦਾ ਪਤਾ ਲਗਾਇਆ ਹੈ। ਇਹ ਪੈਸਾ ਜੈਸ਼-ਏ-ਮੁਹੰਮਦ ਦੇ ਇੱਕ ਹੈਂਡਲਰ ਦੁਆਰਾ ਮੋਡਿਊਲ ਦੇ ਤਿੰਨ ਡਾਕਟਰਾਂ ਸ਼ਾਹੀਨ, ਉਮਰ ਅਤੇ ਮੁਜ਼ੱਮਿਲ ਨੂੰ ਪਹੁੰਚਾਇਆ ਗਿਆ ਸੀ। ਇਸ ਪੈਸੇ ਦੀ ਵਰਤੋਂ ਭਰਤੀ, ਸੁਰੱਖਿਅਤ ਪਨਾਹਗਾਹਾਂ, ਮੋਬਾਈਲ ਫੋਨਾਂ ਅਤੇ ਜਾਸੂਸੀ ਲਈ ਕੀਤੇ ਜਾਣ ਦਾ ਸ਼ੱਕ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।